ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ PR 126 ਤੇ 7301 ਇਹ ਦੋਹਾਂ ਦਾ ਤੁਹਾਡੇ ਨਾਲ ਅੱਜ ਆਪਾਂ ਰਿਵਿਊ ਕਰੂਗੇ ਵੀ ਦੋਨਾਂ ਦੇ ਵਿੱਚੋਂ ਕਿਹੜੀ ਆਪਾਂ ਦੇਖ ਸਕਦੇ ਹੋ ਤੁਸੀਂ। ਅੱਜ ਆਪਾਂ ਦੋ ਮੁੰਜਰਾਂ ਲੱਤੀਆਂ ਨੇ, ਇੱਕ ਹੈਗੀ ਹੈ ਜੀ 7301 ਦੀ ਤੇ ਇੱਕ ਹੈਗੀ ਹੈ PR 126 ਦੀ। ਦੋਹਾਂ ਬੱਲੀਆਂ ਦਾ ਆਪਾਂ ਸਾਈਜ਼ ਦੇਖੂਗੇ ਵੀ ਕਿਹੜੀ ਬੱਲੀ ਬੜੀ ਹੈ, ਕਿਹੜੀ ਛੋਟੀ ਹੈ ਤੇ ਦੇਖਣ ਦੇ ਵਿੱਚ ਕਿਹੜੀ ਬੱਲੀ ਵਜ਼ਨਦਾਰ ਲੱਗਦੀ ਹੈ। ਤੇ ਇਹਨਾਂ ਦੇ ਆਪਾਂ ਅੱਜ ਤੁਹਾਨੂੰ ਦਾਣੇ ਵੀ ਗਿਣ ਕੇ ਦੱਸੂਗੇ ਵੀ ਕਿਹੜੀ ਬੱਲੀ ਦੇ ਵਿੱਚ ਵੱਧ ਦਾਣੇ ਆ। ਫਿਰ ਹੁਣ ਆਪਾਂ ਪਹਿਲਾ ਸਾਈਜ਼ ਦੇਖ ਲਓ, ਦੋਹੇ ਬਰਾਬਰ ਪਈ ਹੈ। ਆਹ ਦੇਖੋ, ਆਹ ਹੈਗਾ ਜੀ PR 126। ਆਹ ਦੇਖੋ, ਥੋੜ੍ਹਾ ਜਿਹਾ ਸਾਈਜ਼ ਦੇ ਵਿੱਚ ਫਰਕ ਹੈ। ਜਿਹੜੀ ਆਹ 7301 ਹੈ, ਇਹਦਾ ਸਾਈਜ਼ ਥੋੜ੍ਹਾ ਜਿਹਾ ਛੋਟਾ ਹੈ। ਆਪਾਂ ਇੰਨਾ ਕੁ ਮੰਨ ਕੇ ਚੱਲੀਏ PR 126 ਦੀ ਬੱਲੀ ਵੱਧ ਹੈ। ਤੇ ਦਾਣਿਆਂ ਦੀ ਗਿਣਤੀ ਦੇਖਣ ਨੂੰ 73 0 ਵੱਧ ਦੇ ਵਿੱਚ ਸੰਘਣੇ ਦਾਣੇ ਹੈ ਤੇ PR 126 ਦੇ ਵਿੱਚ ਛਿੱਦੇ ਦਾਣੇ ਆ। ਦੇਖੋ, ਭਰਮੀ ਬੱਲੀ ਨਹੀਂ ਲੱਗ ਰਹੀ। ਤੇ ਹੁਣ ਆਪਾਂ ਇਹਨਾਂ ਦੇ ਦਾਣੇ ਤੁਹਾਨੂੰ ਗਿਣ ਕੇ ਦਿਖਾਊਗੇ, ਕੱਢ ਕੇ ਰੱਖ ਲਈਏ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਕਿਹਦੇ ਵਿੱਚ ਵੱਧ ਦਾਣੇ ਨੇ। ਹਾਂਜੀ, ਦਾਣੇ ਆਪਾਂ ਕੱਢ ਲਏ। ਆਹ ਹੈਗੇ ਜੀ PR 126 ਦੇ ਦਾਣੇ ਤੇ ਆਹ 7301 ਦੇ। ਹੁਣ ਆਪਾਂ ਇਹਨਾਂ ਦੀ ਗਿਣਤੀ ਕਰੂਗੇ ਵੀ ਕਿਹੜੀ ਮੁੰਜਰ ਦੇ ਵਿੱਚ, ਕਿਹੜੀ ਵੈਰਾਈਟੀ ਦੇ ਵਿੱਚ ਵੱਧ ਦਾਣੇ ਆ। ਹੁਣ ਗਿਣਤੀ ਇਹਨਾਂ ਦੀ ਕਰਦੇ ਆ ਸ਼ੁਰੂ। 1, 2, 3, 4, 5, 6, 7, 8, 9, 10, 11, 12, 13। ਹਾਂਜੀ, ਦਾਣੇ ਆਪਾਂ ਗਿਣ ਲਏ, ਥੋੜ੍ਹੇ ਜਿਹੇ ਰਹਿ ਗਏ। ਵੀਡੀਓ ਆਪਾਂ ਪੋਸਟ ਕਰਤੀ ਤੀ ਕਿਉਂਕਿ ਟਾਈਮ ਬਹੁਤ ਲੱਗ ਗਿਆ, ਘੱਟੋ ਘੱਟ 4 ਮਿੰਟ ਦਾਣੇ ਗਿਣਨੇ ਨੂੰ ਲੱਗ ਗਏ। ਤੇ ਆ ਜੀ 301, 302, 303, 304, 305, 306, 307, 308, 309, 310, 11, 12, 13, 13 ਦਾਣੇ ਜੀ। ਇਹਦੇ PR 126 ਦੇ ਵਿੱਚ 100 ਨਾ 313 ਦਾਣੇ ਨੇ ਜੀ। ਆਹ ਸਾਰੇ ਦਾਣੇ PR 126 ਦੇ ਨੇ, 313 ਦਾਣੇ। ਤੇ ਹੁਣ ਆਪਾਂ 7301 ਦੇ ਦਾਣੇ ਗਿਣਦੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 271, 272, 73, 74, 75, 76, 77, 78, 80, 81, 82, 83, 84, 85, 86। ਇਹ 'ਚ ਹੈਗੇ ਆ ਜੀ 286 ਦਾਣੇ ਤੇ PR 126 ਦੇ ਵਿੱਚ ਹੈਗੇ ਆ ਜੀ 313 ਦਾਣੇ ਤੇ 7301 ਦੇ ਵਿੱਚ ਹੈਗੇ ਆ ਜੀ, ਜਿਹੜਾ ਹਾਈਬ੍ਰਿਡ ਬੀਜ ਹੈ, 286 ਦਾਣੇ। ਹੁਣ ਇਹਦੇ ਵਿੱਚ ਦੇਖ ਲਓ ਕਿੰਨੇ ਦਾਣਿਆਂ ਦਾ ਫਰਕ ਪੈ ਗਿਆ, 27 ਦਾਣਿਆਂ ਦਾ ਫਰਕ ਪੈਂਦਾ। PR 126 ਦੇ ਵਿੱਚ 313 ਦਾਣੇ ਆ ਤੇ 7301 ਦੇ ਵਿੱਚ 286 ਦਾਣੇ ਆ। 7301 ਦੇ ਵਿੱਚ 13 ਦਾਣ, 27 ਦਾਣੇ ਘੱਟ ਹੈ ਯਾਨੀ ਕਿ। ਹੁਣ ਦਾਣੇ ਦਾ ਸਾਈਜ਼ ਦੀ ਗੱਲ, 7301 ਦਾ ਜਿਹੜਾ ਸਾਈਜ਼ ਹੈ ਦਾਣੇ ਦਾ, ਉਹ ਦੇਖਣ ਨੂੰ ਭਾਰਾ ਲੱਗਦਾ ਹੈ ਤੇ ਮੋਟਾ ਵੀ ਹੈ। ਤੇ PR 126 ਦਾ ਹੈਗਾ ਜੀ ਬਰੀਕ, ਦੇਖੋ ਇਹਦਾ ਜਮਾਂ ਹੀ ਬਰੀਕ ਹੈ ਤੇ 7301 ਦਾ ਵਜਨਦਾਰ ਕਹਿ ਸਕਦੇ ਆਪਾਂ, ਦਾਣੇ 'ਚ ਵਜਨ ਹੁੰਦਾ। ਤੇ ਫਰਕ ਇੰਨੇ ਦਾ ਪੀ, ਯਾਨੀ ਕਿ PR 126 ਦੇ ਵਿੱਚ ਦਾਣਿਆਂ ਦੀ ਗਿਣਤੀ ਵੱਧ ਹੁੰਦੀ ਹੈ ਤੇ 7301 ਦੇ ਵਿੱਚ ਘੱਟ ਹੁੰਦੀ ਹੈ। ਹੁਣ ਇਹ 'ਚ ਵਜਨ ਗਿਣਤੀ ਘੱਟ ਹੈ, ਪਰ ਝਾੜ ਦੇ ਵਿੱਚ ਨੰਬਰ 1 ਹੈ, ਬਹੁਤ ਵਧੀਆ ਝਾੜ ਦੇ ਰਹੀ ਹੈ 7301। ਤੇ ਆਪਾਂ ਤੁਹਾਡੇ ਨਾਲ ਅੱਜ ਇਹੀ ਰਿਵਿਊ ਕਰਨਾ ਤਾਂ। ਤੇ ਵਜਨ ਦੇ ਵਿੱਚ ਜੀ 7301 ਹੈਗੀ ਹੈ, ਇਹਦਾ ਫਰਕ ਹੈ, ਦਾਣਿਆਂ ਦਾ ਵਜਨ ਵੱਧ ਹੈ ਤੇ PR 126 ਦਾ ਵਜਨ ਘੱਟ ਹੈ। ਤੇ ਬਾਕੀ ਹੋਰ ਕਿਸਾਨ ਭਰਾਵਾਂ ਨਾਲ ਆਪਣੀ ਵੀਡੀਓ ਸ਼ੇਅਰ ਕਰ ਦਿਓ ਤੇ ਬਾਕੀ ਕਮੈਂਟਾਂ 'ਚ ਦੱਸਿਓ ਵੀ 7301 ਕਿਹੜੇ ਵੀਰ ਭਰਾ ਨੇ ਲਾਈ ਹੋਈ ਹੈ ਤੇ PR 126, ਤੇ ਤੁਹਾਡੇ ਪਿਛਲੇ ਸਾਲਾਂ ਦੇ ਵਿੱਚ ਇਹਦਾ ਕੀ ਝਾੜ ਆ ਰਿਹਾ, ਸੱਚੋ ਸੱਚ ਦੱਸਿਓ। ਤੇ ਹਰ ਇੱਕ ਵੀਰ ਭਰਾ ਕਮੈਂਟ ਕਰੇ ਵੀ ਦੱਸਿਓ ਕੀ ਝਾੜ ਆ ਰਿਹਾ, ਤੇ ਇਸ ਵਾਰ ਵਾਲਾ ਵੀ ਝਾੜ ਆਪਾਂ ਨੂੰ ਦੱਸਿਓ ਵੀ ਕੀ ਝਾੜ ਆ ਰਿਹਾ ਏ ਦੋਹਾਂ ਵੈਰਾਈਟੀਆਂ ਦਾ, ਤੇ ਇਹ ਤੁਹਾਨੂੰ ਪਤਾ ਲੱਗੇ ਗਿਆ। ਤੇ ਹੋਰ ਕਿਸਾਨ ਭਰਾਵਾਂ ਤੱਕ ਵੀ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਹਾਡਾ ਆਪਣੇ YouTube channel ਤੇ ਬਣੇ ਰਹੋ, ਸਬਸਕ੍ਰਾਈਬ ਕਰ ਲਓ ਤੇ ਫਿਰ ਆਪਾਂ ਹੋਰ ਵੀਡੀਓ 'ਚ ਮਿਲਦੇ ਆ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ ਬਹੁਤ ਬਹੁਤ।